ਗੁਰੂ ਅਰਜਨ ਦੇਵ ਜੀ ਪਰਕਰਮਾ ਚ ਆ ਰਹੇ ਹੈ, ਸੱਤ ਸਿੱਖ ਖੜੇ ਹੈ, ਸੱਤਾਂ ਦੇ ਨਾਮ ਹੀ ਇਤਿਹਾਸ ਚ ਆਏ। ਜਿਹਨੂੰ ਕਹਿੰਦੇ ਨਾ ਪਿਆਰ 'ਚ ਰਾਹ ਰੋਕ ਲਿਆ। ਖਲੋ ਗਏ ਮਹਾਰਾਜ ਜੀ ਦੇ ਅੱਗੇ। ਮਹਾਰਾਜ ਕਹਿੰਦੇ ਕਿਉਂ ਭਾਈ, ਕੋਈ ਪ੍ਰਸ਼ਨ, ਕੋਈ ਸਵਾਲ ਕਰਨਾ? ਤੁਸੀਂ ਵੇਖੋ ਗੁਰੂ ਅਰਜਨ ਦੇਵ ਜੀ ਦੀ ਬੈਟਰੀ ਕਿੰਨੀ ਚਾਰਜ ਹੈ ਗੁਰੂ ਰਾਮਦਾਸ ਜੀ ਦੇ ਘਰ ਲਈ। ਮੈਨੂੰ ਆਹ ਚੀਜ਼ਾਂ ਵੇਖ ਕੇ ਹੈਰਾਨਗੀ ਹੁੰਦੀ। ਮਹਾਰਾਜ ਕਹਿੰਦੇ ਕੋਈ ਪ੍ਰਸ਼ਨ ਹੈ? ਕਹਿੰਦੇ ਹਾਂਜੀ, ਦੱਸੋ ਭਾਈ। ਉਹ ਸੱਤੇ ਸਿੱਖ ਕਹਿੰਦੇ ਮਹਾਰਾਜ ਅਸੀਂ ਗੁਰੂ ਰਾਮਦਾਸ ਜੀ ਦੇ ਦਰ ਦਾ ਲੜ ਫੜਿਆ। ਪਹਿਲੇ ਅਸੀਂ ਕਈ ਜਗ੍ਹਾ ਜਾਂਦੇ ਸੀ, ਕਈ ਦੇਵੀ ਦੇਵਤੇ, ਪੀਰ ਪੈਗੰਬਰ, ਔਲੀਏ, ਕਈ ਮੱਠ। ਮਾੜਾ ਜਾਣਾ ਜੀ ਅੰਦਰ ਡਰ ਬਣਿਆ ਰਹਿੰਦਾ ਵੀ ਉਹ ਕੀ ਵੀ ਹੁਣ ਅਸੀਂ ਇੱਥੇ ਆਉਂਦੇ ਆ ਤੇ ਡਰ ਕੀ ਬਣਿਆ ਰਹਿੰਦਾ ਵੀ ਜਿੱਥੇ ਪਹਿਲੇ ਜਾਂਦੇ ਸਾਂ ਕੋਈ ਦੇਵੀ ਦੇਵਤਾ ਨਾਰਾਜ਼ ਨਾ ਹੋ ਜੇ। ਆਖੋ ਸਤਨਾਮ। ਕੋਈ ਪੀਰ ਪੈਗੰਬਰ ਔਲੀਆ ਨਾਰਾਜ਼ ਨਾ ਹੋ ਜੇ। ਇਹ ਬੜਾ ਵੱਡਾ ਵਹਿਮ ਹੁੰਦਾ ਜੇ, ਜਿਹਨੂੰ ਲੱਗ ਜੇ ਨਾ ਇੰਜ ਨਾ ਹੋ ਜੇ, ਇੰਜ ਨਾ ਹੋ ਜੇ, ਬੜਾ ਔਖਾ ਇਹਨੂੰ ਕੱਢਣਾ। ਜਿਹੋ ਜਿਹੇ ਖਿਆਲ, ਜਿਹੋ ਜਿਹੇ ਫੁਰਨੇ ਬਣਦੇ ਨੇ, ਫਿਰ ਉਹ ਗੁਰੂ ਹੀ ਮਿਹਰ ਨਾਲ ਬਚਾਵੇ। ਕਹਿੰਦੇ ਮਹਾਰਾਜ ਇੱਕ ਅੰਦਰ ਡਰ ਜਾ ਬਣਿਆ ਰਹਿੰਦਾ, ਜਿੱਥੇ ਪਹਿਲੇ ਜਾਂਦੇ ਸਾਂ ਕੋਈ ਸਾਡੇ ਤੇ ਕਰੋਪੀ ਨਾ ਹੋ ਜੇ, ਨਾਰਾਜ਼ਗੀ ਨਾ। ਦੇਖੋ ਮਹਾਰਾਜ ਦੀ ਬੈਟਰੀ ਕਿੰਨੀ। ਪਹਿਲੇ ਤੇ ਮਹਾਰਾਜ ਹੱਸ ਪਏ, ਫਿਰ ਜਵਾਬ ਕੀ ਦਿੱਤਾ? ਕਹਿੰਦੇ ਭੋਲਿਓ, ਕਿਸੇ ਦੇਵੀ ਦੇਵ ਪੀਰ ਪੈਗੰਬਰ ਕੋਲ ਤੁਸੀਂ ਜਾਂਦੇ ਸੀ ਤੇ ਹੁਣ ਡਰ ਲੱਗਦਾ ਵੀ ਉਹ ਨਾਰਾਜ਼ ਨਾ ਹੋ ਜਾਏ, ਗੁਰੂ ਰਾਮਦਾਸ ਜੀ ਦੇ ਘਰ ਆਉਣ ਲੱਗ ਪਏ ਆ। ਕਹਿੰਦੇ ਹਾਂਜੀ। ਜਵਾਬ ਸੁਣਿਓ ਤੇ ਵੰਡਿਓ ਅੱਗੋਂ। ਗੁਰੂ ਅਰਜਨ ਦੇਵ ਜੀ ਮੁਖ ਚੋਂ ਬੋਲੇ, ਕਹਿੰਦੇ ਪੁੰਨ ਸੁਰ ਐਸੋ ਕੋਇ ਨਾ ਅਹੇ। ਸੁਰ ਦਾ ਅਰਥ ਹੈ ਦੇਵੀ ਦੇਵਤੇ, ਪੁੰਨ ਦਾ ਅਰਥ ਹੈ ਅਗਲੇ ਤੇ ਪਿਛਲੇ, ਵੀ ਤ੍ਰੇਤੇ ਦੇ ਵੀ, ਦੁਆਪਰ ਦੇ ਵੀ, ਸਤਯੁਗ ਦੇ ਵੀ, ਹੁਣ ਦੇ ਵੀ, ਅਗਲੇ ਪਿਛਲੇ ਸਭ। ਦੇਖੋ ਮਹਾਰਾਜ ਕਿਵੇਂ, ਮਹਾਰਾਜ ਕਹਿੰਦੇ ਵੀ ਤੁਹਾਡੇ ਅੰਦਰ ਇੱਕ ਡਰ ਦੀ ਲੀਕ ਰਹਿੰਦੀ, ਨਾਰਾਜ਼ ਨਾ ਹੋ ਜਾਣ ਕੋਈ ਦੇਵੀ ਦੇਵ ਜਿੱਥੇ ਪਹਿਲੇ ਜਾਂਦੇ ਹਾਂ। ਹਾਂਜੀ ਮਹਾਰਾਜ। ਮਹਾਰਾਜ ਨੇ ਕਿਹਾ ਪੁੰਨ ਸੁਰ ਐਸੋ ਕੋਏ ਨਾ ਅਹੇ, ਐੜੇ ਨਾਲ ਅਹੇ। ਉਹ ਭੋਲਿਓ, ਇਹ ਜਿਹੜੀ ਮੈਂ ਸੁਣਾ ਰਿਹਾ ਲਾਈਨ, ਇਹ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ, ਜਿਹਦੀ ਇਤਿਹਾਸਕ ਗੁਰਦੁਆਰਿਆਂ 'ਚ katha ਹੁੰਦੀ ਹੈ। ਗੁਰੂ ਅਰਜਨ ਦੇਵ ਜੀ ਦੀ ਕਿੰਨੀ ਬੈਟਰੀ ਚਾਰਜ। ਉਹ ਕਹਿੰਦੇ ਕੋਈ ਦੇਵੀ ਦੇਵ ਨਾਰਾਜ਼ ਨਾ ਹੋ ਜਾਏ, ਸਾਨੂੰ ਡਰ ਜਾ ਲੱਗਾ ਰਹਿੰਦਾ। ਤੇ ਮਹਾਰਾਜ ਕਹਿੰਦੇ ਉਹ ਭੋਲਿਓ, ਪੁੰਨ ਸੁਰ ਅਗਲੇ ਪਿਛਲੇ ਸਭ ਦੇਵੀ ਦੇਵਤੇ, ਐਸੋ ਕੋਈ ਨਾ ਅਹੇ। ਉਹ ਭੋਲਿਓ, ਧਰਤੀ ਤੇ ਕੋਈ ਇਹੋ ਜਿਹਾ ਦੇਵੀ ਦੇਵਤਾ ਨਹੀਂ, ਆਨ ਈਹਾਂ ਜੋ ਬਾਸ ਨਾ ਲਹੇ। ਕੋਈ ਧਰਤੀ ਤੇ ਇਹੋ ਜਿਹਾ ਦੇਵੀ ਦੇਵਤਾ ਨਹੀਂ ਜਿਹੜਾ ਗੁਰੂ ਰਾਮਦਾਸ ਦੇ ਦਰ ਦੇ ਉੱਤੇ ਆਪ ਹਾਜ਼ਰੀ ਨਾ ਭਰਦਾ ਹੋਵੇ।
ਬੋਲੇ ਸੋ ਨਿਹਾਲ।
ਆਹਾ ਨਿਹਾਲ,
ਸਤਿ ਸ੍ਰੀ ਅਕਾਲ।
ਛੋਟੀ ਜਿਹੀ ਗੱਲ। ਉਨ ਸੁਰ ਐਸੋ ਕੋਈ ਨਾ ਅਹੇ, ਆਨ ਈਹਾਂ ਜੋ ਬਾਸ ਨਾ ਲਹੇ। ਇਹ ਗੁਰੂ ਇਕਬਾਲ ਸਿੰਘ ਨਹੀਂ ਕਹਿ ਰਿਹਾ, ਇਹ ਗੁਰੂ ਅਰਜਨ ਦੇਵ ਮਹਾਰਾਜ ਦੇ ਬਚਨ ਵਸਾ ਲਓ ਕਿ ਤੁਸੀਂ ਐਡੇ ਵੱਡੇ ਕੇਂਦਰ ਨਾਲ ਜੁੜੇ ਹੋ, ਐਡੇ ਵੱਡੇ ਦਰ ਨਾਲ ਜੁੜੇ ਹੋ ਕਿ ਜਿੰਨੇ ਧਰਤੀ ਦੇ ਦੇਵੀ ਦੇਵ ਗੁਰੂ ਰਾਮਦਾਸ ਦੇ ਘਰ ਵਿੱਚ ਉਹ ਵੀ ਗੁਪਤ ਆ ਕੇ ਹਾਜ਼ਰੀਆਂ ਭਰਦੇ। ਆਖੋ ਸਤਿਨਾਮ। ਉਹ ਵੀ ਹਾਜ਼ਰੀਆਂ। ਗੁਰੂ ਤੇਗ ਬਹਾਦਰ ਜੀ ਦੇ ਨੌਵੇਂ ਮਹੱਲੇ ਦੇ ਸ਼ਲੋਕਾਂ ਦੇ ਲੜੀਵਾਰ ਹਰ ਐਤਵਾਰ ਉਹ ਕੁਝ ਚੁਪਹਿਰਿਆਂ ਕਰਕੇ ਥੋੜੀ ਬ੍ਰੇਕ ਲੱਗੀ ਮਹੀਨੇ ਦੀ। ਉਸ ਤੋਂ ਪਹਿਲੇ 15-20 ਮਿੰਟ 25 ਮਿੰਟ ਦੀ ਹਾਜ਼ਰੀ, ਇਹ ਸਮਝ ਲਓ ਜਿੰਨੇ ਅੰਮ੍ਰਿਤਸਰ ਬੈਠੇ ਹੋ ਸੁਣ ਰਹੇ ਹੋ, ਅੱਜ ਸੁਣਨ ਤੋਂ ਬਾਅਦ ਕੋਸ਼ਿਸ਼ ਕਰੋ ਗੁਰੂ ਰਾਮਦਾਸ ਦੇ ਘਰ ਰੋਜ਼ ਹਾਜ਼ਰੀ ਲੱਗੇ। ਆਖੋ ਸਤਿਨਾਮ। ਰੁਝੇਵੇਂ ਇੱਕ ਦਿਨ ਛੱਡ ਕੇ ਲੱਗ ਜਾਏ, ਹੋਰ ਰੁਝੇਵੇਂ ਹਫ਼ਤੇ 3 ਦਿਨ ਲੱਗ ਜਾਏ, ਬਹੁਤ ਰੁਝੇਵੇਂ 2 ਦਿਨ ਲੱਗ ਜਾਏ।
ਸਮਝ ਲਓ ਵੀ ਇਹ ਭਲਾਈ ਕੇਂਦਰ ਆ ਕੇ ਕੀਰਤਨ ਸਰਵਨ ਕਰਨਾ ਅੱਜ ਸਾਡਾ ਥਾਂ ਪੈ ਗਿਆ। ਜਿਹਨੇ ਮਨ ਬਣਾ ਲਿਆ ਵੀ ਐਡੇ ਵੱਡੇ ਦਰ ਦੇ ਉੱਤੇ ਮੈਂ ਹਫ਼ਤੇ 'ਚ 2-3 ਦਿਨ, 1-2 ਦਿਨ ਜ਼ਰੂਰ ਉਸ ਦਰ ਦੀ ਚਰਨ ਧੂੜੀ ਲੈਣ ਜਾਣਾ। ਔਰ ਇੱਕ ਗੱਲ ਯਾਦ ਰੱਖਿਓ, ਘਰੋਂ ਨਿਕਲਣ ਵੇਲੇ ਹੀ ਧੱਕਾ ਲਾਣਾ ਪੈਣਾ, ਜੇ ਮਾੜਾ ਮੋਟਾ ਲਾਇਆ ਵੀ ਪਿਆ। ਆਖੋ ਸਤਿਨਾਮ। ਧੁੱਪ ਬੜੀ ਹੈ, ਕੀ ਕਰਾਂ, ਨੀਂਦਰ ਚੜੀ ਪਈ ਹੈ, ਕੀ ਕਰਾਂ, ਇਹ ਮੈਂ ਪਿਓ ਦੀ ਹਜ਼ੂਰੀ 'ਚ ਕਹਿਣਾ, ਸਿਰਫ ਤੁਰਨ ਲੱਗਾ ਮਾੜਾ ਜਿਹਾ ਧੱਕਾ ਸ਼ਾਇਦ ਤੁਹਾਨੂੰ ਲਾਣਾ ਪਵੇ, ਤੁਰਨ ਲੱਗਿਆ ਉਹ ਲਾ ਦੇਣਾ ਬਸ, ਉਹਦੀ ਓਟ ਲੈ ਕੇ ਤੁਰਨ ਲੱਗਿਆ ਘਰੋਂ ਸ਼ਾਇਦ ਧੱਕਾ ਮਾੜਾ ਜਿਹਾ ਲਾਣਾ ਪਵੇ, ਪਰ ਜਦੋਂ ਤੁਸੀਂ ਉੱਥੇ ਪਹੁੰਚ ਗਏ ਨਾ, ਪੌੜੀਆਂ ਉਤਰਨ ਦੀ ਦੇਰ ਧੱਕਾ ਖਤਮ ਹੋ ਜਾਏਗਾ। ਇੱਥੋਂ ਜਾਂ ਉੱਥੇ ਅੰਮ੍ਰਿਤ ਵਰਸਦਾ, ਉਹਦੇ ਸਦਕਾ ਧੱਕਾ ਖਤਮ ਹੋ ਜਾਏਗਾ, ਤੁਹਾਡੀਆਂ ਬੈਟਰੀਆਂ ਆਪੇ ਚਾਰਜ ਹੋ ਜਾਣਗੀਆਂ। ਇਹੋ ਜਿਹਾ ਦਰ ਹੈ ਗੁਰੂ ਰਾਮਦਾਸ ਜੀ ਦਾ ਦਰਗਾਹੀ ਅੰਮ੍ਰਿਤ ਵਰਸਦਾ, ਅੰਦਰ ਵੜਦੇ ਹੀ ਸਭ ਅੰਦਰ ਦਾ ਜਿਹੜਾ ਜਿਊੜਾ ਨਾ, ਜਿਊੜਾ ਜਿਹਦੀ ਕਮਾਈ ਕਰਨ ਆਏ ਆ, ਇਹਦਾ ਅੰਦਰ ਦਾ ਸਾਰਾ ਮਾਹੌਲ ਹੀ ਫਿਰ ਬਦਲ ਜਾਂਦਾ, ਵਾਈਬ੍ਰੇਸ਼ਨ। ਮੈਂ ਤਾਂ ਕਹਾਂਗਾ ਜਪਣ ਦੀ ਵੀ ਨਹੀਂ ਲੋੜ, ਆਪਣੇ ਆਪ ਹੀ ਵਾਹਿਗੁਰੂ ਚੱਲੀ ਜਾਂਦਾ। ਆਖੋ ਸਤਿਨਾਮ, ਆਪਣੇ ਆਪ। ਆਤੋ ਜਾ ਤਾਂ ਕਾ ਦਰਬਾਰ, ਆਤੋ ਜਾ। ਉਹ ਨਿਹਾਲ ਹੋ ਗਏ ਜੀ, ਸੱਤੇ ਸਿੱਖ ਨਿਹਾਲ ਹੋ ਗਏ, ਕਹਿੰਦੇ ਟੈਨਸ਼ਨ ਖਤਮ। ਮਹਾਰਾਜ ਕਹਿੰਦੇ ਵੀ ਜਿੱਥੇ ਤੁਸੀਂ ਜਾਂਦੇ ਸੋ ਉਹ ਖੁਦ ਹਾਜ਼ਰੀ ਭਰਦੇ ਆ ਗੁਰੂ ਰਾਮਦਾਸ ਦੇ ਘਰ। ਆਖੋ ਸਤਿਨਾਮ। ਉਹ ਤਾਂ ਵੀ ਰਾਹ ਨਾ ਛੱਡਣ। ਮਹਾਰਾਜ ਕਹਿੰਦੇ ਹੁਣ ਰਾਹ ਦੇ ਦਿਓ, ਅਗਲੇ ਕਾਰਜ ਕਰਨੇ। ਕਹਿੰਦੇ ਮਹਾਰਾਜ ਇੱਕ ਸਵਾਲ ਹੋਰ ਹੈ, ਇੱਕ ਹੋਰ ਦੱਸੋ ਭਾਈ। ਕਹਿੰਦੇ ਜੀ ਅਸੀਂ ਪਹਿਲੇ ਕਦੀ ਕਿਸੇ ਤੀਰਥ ਤੇ ਜਾਂਦੇ ਸਾਂ, ਕਦੀ ਕਿਸੇ ਤੀਰਥ ਤੇ ਜਾਂਦੇ ਸਾਂ, ਹੁਣ ਗੁਰੂ ਰਾਮਦਾਸ ਦੇ ਤੀਰਥ ਤੇ ਆਉਂਦੇ ਹਾਂ। ਜਿਹੜੇ ਤੀਰਥਾਂ ਤੇ ਹੁਣ ਅਸੀਂ ਨਹੀਂ ਜਾਂਦੇ, ਕਿਸੇ ਤੀਰਥ ਦੀ ਕਰੋਪੀ ਤੇ ਨਹੀਂ ਹੋ ਜਾਏਗੀ ਸਾਡੇ ਤੇ? ਇਹ ਸਾਡਾ ਦੂਜਾ ਪ੍ਰਸ਼ਨ, ਕਿਸੇ ਤੀਰਥ ਦੀ ਕਰੋਪੀ ਤੇ ਨਹੀਂ ਹੋ ਜਾਏਗੀ? ਇਹ ਹੈ ਜੇ ਦੋ ਸਰਾਵਾਂ ਨੇ ਤੁਹਾਡੀਆਂ ਆਪਣੀਆਂ, ਬਾਬਾ ਕੁੰਦਨ ਸਿੰਘ ਜੀ ਸੰਗਤ ਨਿਵਾਸ ਤੇ ਬੀਬੀ ਕੌਲਾਂ ਜੀ ਸੰਗਤ ਨਿਵਾਸ। ਇੱਥੇ ਸੰਗਤਾਂ ਆਉਂਦੀਆਂ ਤੇ ਕਈ ਵਾਰੀ ਸੰਗਤ ਫੋਨ ਕਰਦੀ ਜੀ 15 ਮੈਂਬਰ ਆ, ਅੱਛਾ ਭਾਈ 5 ਕਮਰਿਆਂ 'ਚ ਸਰ ਜਾਏਗਾ? ਹਾਂਜੀ ਸਰ ਜਾਏਗਾ। ਕਿੰਨੇ ਦਿਨ ਬਾਅਦ ਆਪ ਜੀ ਦੀ ਵਾਪਸੀ ਜੀ? 3 ਦਿਨ ਬਾਅਦ ਵਾਪਸੀ ਹੈ। ਉਹ 5 ਕਮਰੇ ਬੁੱਕ ਹੋ ਜਾਂਦੇ ਨੇ, ਤੀਜੇ ਦਿਨ ਵਾਪਸੀ ਹੁੰਦੀ। ਤੇ ਕੁਦਰਤੀ ਮੈਂ ਉਧਰੋਂ ਲੰਘਦਾ ਰੋਜ਼, ਕਈ ਵਾਰੀ ਮੇਲ ਹੋ ਜਾਂਦਾ ਫਿਰ ਫਤਿਹ ਬੁਲਾਈ ਜਾਂਦੀ, ਅੱਜ ਸਾਡੀ ਵਾਪਸੀ ਹੈ ਜੀ। ਮੈਂ ਕਿਹਾ ਤੁਸੀਂ ਕਿੱਥੋਂ ਆਏ ਸੀ? ਕਹਿੰਦੇ ਬੰਬੇ ਤੋਂ। ਮੈਂ ਕਿਹਾ ਹੁਣ ਵਾਪਸੀ ਬੰਬੇ ਹੈ? ਕਹਿੰਦੇ ਨਹੀਂ, ਇੱਕ ਜੰਮੂ ਦੇ ਕੋਲ ਅਸਥਾਨ ਹੈ, ਉੱਥੇ ਵੀ ਮੱਥਾ ਟੇਕ ਕੇ ਜਾਣਾ। ਆਖੋ ਸਤਨਾਮ। ਮੈਂ ਗੋਲ ਮੋਲ ਜਿਹਾ ਕਿਹਾ ਤੁਹਾਨੂੰ। ਹੁਣ ਉਦੋਂ ਅਸੀਂ ਇੱਕ ਮਿੰਟ 'ਚ ਸਮਝ ਜਾਂਦੇ ਹਾਂ ਕਿ ਗੁਰੂ ਰਾਮਦਾਸ ਜੀ ਦੇ ਘਰ ਆਇਆ ਬੰਬਈ ਤੋਂ, ਪਰ ਅਜੇ ਬੇੜੀ ਇੱਕ ਨਹੀਂ ਕਈ ਬੇੜੀਆਂ ਲਈਆਂ ਹੋਈਆਂ। ਆਖੋ ਸਤਨਾਮ। ਫਲਾਣਾ ਵੀ ਨਾ ਨਾਰਾਜ਼ ਹੋ ਜੇ, ਫਲਾਣਾ ਇਹ ਹੈਗੀਆਂ ਚੀਜ਼ਾਂ, ਕਿਸੇ ਦੀ ਨਿੰਦਿਆ ਨਾ ਕਰਿਓ, ਕਿਸੇ ਨੂੰ ਮਾੜਾ ਨਾ ਕਹੋ। ਗੁਰੂ ਅਰਜਨ ਦੇਵ ਜੀ ਕਹਿੰਦੇ ਬੈਟਰੀ ਚਾਰਜ ਰੱਖ ਆਪਣੇ ਪਿਓ ਦੇ ਘਰ ਲਈ। ਇਹ ਅੰਮ੍ਰਿਤਸਰ ਵਾਲੇ ਨੂੰ ਬੇਨਤੀ ਕੀਤੀ ਹਫ਼ਤੇ 'ਚ ਚਲੋ ਰੋਜ਼ ਸਹੀ, ਨਹੀਂ ਤੇ ਇੱਕ ਦਿਨ ਛੱਡ ਕੇ ਸਹੀ, ਨਹੀਂ ਤੇ 3 ਦਿਨ ਸਹੀ, 2 ਦਿਨ ਸਹੀ। ਜਿਹੜੇ ਇਸ ਵੇਲੇ ਪ੍ਰੋਗਰਾਮ ਬਾਹਰ ਦੂਜੇ ਸ਼ਹਿਰਾਂ ਵਾਲੇ ਵੇਖ ਰਹੇ, ਭਾਵੇਂ 15 ਦਿਨ ਹੀ, ਭਾਵੇਂ ਮਹੀਨੇ ਬਾਅਦ, 2 ਮਹੀਨੇ ਬਾਅਦ, 3 ਮਹੀਨੇ ਬਾਅਦ, ਗੁਰੂ ਰਾਮਦਾਸ ਦੇ ਦਰ ਦੇ ਉੱਤੇ ਆ ਕੇ ਚਰਨ ਧੂੜੀ ਹਾਜ਼ਰੀਆਂ ਭਰ ਜਿਆ ਕਰੋ। ਮਹਾਰਾਜ ਫਿਰ ਉਹ 3-3 ਮਹੀਨੇ ਦੀਆਂ ਬੈਟਰੀਆਂ ਚਾਰਜ ਕਰਕੇ ਭੇਜਦੇ। ਆਖੋ ਸਤਨਾਮ। ਬਖਸ਼ਿਸ਼ਾਂ ਤੇ ਐ ਸਮੁੰਦਰ। ਉਹ ਕਹਿੰਦੇ ਫਤਿਹ ਸਿੱਖ ਪਹਿਲੇ ਕਈ ਤੀਰਥਾਂ ਤੇ ਜਾਂਦੇ ਆ, ਹੁਣ ਨਹੀਂ ਜਾਂਦੇ, ਹੁਣ ਇੱਥੇ ਆਨੇ ਕਿਸੇ ਤੀਰਥ ਦੀ ਕਰੋਪੀ ਤੇ ਨਹੀਂ ਹੋ ਜਾਏਗੀ। ਮੈਂ ਕਹਿਣਾ ਕਮਾਲ ਹੋ ਗਈ। ਗੁਰੂ ਅਰਜਨ ਦੇਵ ਜੀ ਦਾ ਜਵਾਬ ਸੁਣਿਓ, ਫਿਰ ਆਪਾਂ ਅਗਲਾ ਸਬਜੈਕਟ ਨੌਵੇਂ ਮਹੱਲੇ ਸੁਣੋ। ਗੁਰੂ ਅਰਜਨ ਦੇਵ ਜੀ ਕਹਿੰਦੇ ਅੰਮ੍ਰਿਤਸਰ ਪਰਕਰਮਾ ਮਾਏ। ਇਹ ਕੋਈ ਮੈਂ ਧਾਰਨਾ ਨਹੀਂ ਬੋਲ ਰਿਹਾ। ਸ਼ਹੀਦਾਂ ਰੋਜ਼ ਜਿਹੜੀ katha ਹੁੰਦੀ ਸ਼ਾਮੀ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਫਾਸਟ ਵੇ ਤੇ ਆਂਦਾ ਲਾਈਵ ਪਟਿਆਲੇ ਦੁੱਖ ਨਿਵਾਰਨ, ਉੱਥੇ ਰੋਜ਼ katha ਹੁੰਦੀ ਏ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਦੀ। ਇਹ ਮਹਾਰਾਜ ਦੇ ਬਚਨ ਉਹਦੇ ਚ ਉਹ ਕਹਿੰਦੇ ਕੋਈ ਤੀਰਥ ਕਰੋਪੀ ਤੇ ਨਹੀਂ ਹੋ ਜਾਏਗੀ। ਤੇ ਮਹਾਰਾਜ ਵੇਖੋ ਜਵਾਬ ਦਿੱਤਾ, ਕਮਾਲ ਹੀ ਕਮਾਲ ਹੈ। ਮਹਾਰਾਜ ਕਹਿੰਦੇ ਅੰਮ੍ਰਿਤਸਰ ਪਰਕਰਮਾ ਮਾਏ ਪੱਗ ਪੱਗ ਮੈਂ 100 ਤੀਰਥ ਆਏ। ਪੱਗ ਪੱਗ ਦਾ ਕੀ ਅਰਥ ਹੈ ਜੀ? ਪੈਰ ਪੈਰ। ਆ ਪੱਗ ਨਹੀਂ, ਇੱਥੇ ਪੱਗ ਪੱਗ ਦਾ ਅਰਥ ਹੈ ਪੈਰ ਪੈਰ। ਗੁਰੂ ਅਰਜਨ ਦੇਵ ਜੀ ਬੋਲ ਰਹੇ ਆ, ਕਹਿੰਦੇ ਉਹ ਭੋਲਿਓ, ਤੁਸੀਂ ਕਹਿੰਦੇ ਹੋ ਕਿ ਇਹ ਤੀਰਥ ਦੀ ਕਰੋਪੀ ਨਾ ਹੋ ਜੇ, ਇਸ ਤੀਰਥ ਤੇ ਆਨੇ ਆ। ਉਹ ਭੋਲਿਓ, ਅੰਮ੍ਰਿਤਸਰ ਪਰਕਰਮਾ ਮਾਏ, ਪੱਗ ਪੱਗ ਮੈਂ 100 ਤੀਰਥ ਆਏ। ਇਹ ਗੁਰੂ ਰਾਮਦਾਸ ਜੀ ਦਾ ਐਡਾ ਵੱਡਾ ਦਰ ਏ, ਇਸ ਪਰਕਰਮਾ ਵਿੱਚ ਇੱਕ ਪੈਰ ਪੈਰ ਜਿੰਨੀ ਜਗ੍ਹਾ ਤੇ 100-100 ਤੀਰਥ ਹਾਜ਼ਰੀਆਂ ਭਰ ਰਹੇ ਨੇ। 100-100 ਤੀਰਥ। ਇਹ ਮਹਾਰਾਜ ਬਚਨ ਨਿਹਾਲ।
ਸਤਿ ਸ੍ਰੀ ਅਕਾਲ।
ਅੰਮ੍ਰਿਤਸਰ ਪਰਕਰਮਾ ਮਾਏ, ਪੱਗ ਪੱਗ ਮੈਂ 100 ਤੀਰਥ ਆਏ। ਉਹ ਸਿੱਖਾਂ ਨੇ ਕਿਹਾ ਜੀ ਨਜ਼ਰ ਨਹੀਂ ਆਉਂਦੇ। ਤੁਸੀਂ ਵੀ ਕਹੋਗੇ ਨਾ ਜੀ ਅਸੀਂ ਜਾਂਦੇ ਹਾਂ ਦਰਬਾਰ ਨਾਲ, ਸਾਨੂੰ ਤੇ ਤੀਰਥ ਨਜ਼ਰ ਨਹੀਂ ਆਉਂਦੇ। ਫਿਰ ਮਹਾਰਾਜ ਕਹਿੰਦੇ ਸੂਖਸ਼ਮ ਰੂਪ ਧਾਰ ਤਟ ਰਹੇ। ਤਟ ਦਾ ਅਰਥ ਹੈ ਜੀ, ਬਿਰਤੀ ਲੈ ਜਾਓ ਇੱਕ ਮਿੰਟ, ਸਰੋਵਰ, ਹਰਿਮੰਦਰ ਸਾਹਿਬ ਦਾ ਸਰੋਵਰ ਦੇ ਜਿਹੜੇ ਕਿਨਾਰੇ ਹੈ ਪੌੜ, ਇਹਨੂੰ ਤਟ ਕਿਹਾ ਮਹਾਰਾਜ। ਮਹਾਰਾਜ ਕਹਿੰਦੇ ਸੂਖਸ਼ਮ ਰੂਪ ਧਾਰ ਤਟ ਰਹੇ। ਇਹ ਜਿੰਨੇ ਤੀਰਥ ਨੇ ਇਹ ਸੂਖਸ਼ਮ ਰੂਪ ਵਿੱਚ ਸਰੋਵਰ ਦੇ ਕਿਨਾਰੇ ਹਾਜ਼ਰੀਆਂ ਭਰਦੇ, ਪਰਕਰਮਾਂ 'ਚ ਹਾਜ਼ਰੀਆਂ ਭਰਦੇ। ਔਰ ਅਗਲੀ ਗੱਲ ਕਮਾਲ ਕਹਿਤੀ, ਕਹਿੰਦੇ ਸੂਖਸ਼ਮ ਰੂਪ ਧਾਰ ਤਟ ਰਹੇ, ਨਿਜ ਨਿਜ ਪਾਵਨਤਾ ਕੋ ਚੈ। ਜਿੰਨੇ ਤੀਰਥ ਨੇ, ਹੁਣ ਮੈਂ ਕੀ ਬੋਲਾਂ, ਕਿਧਰੇ ਕੋਈ ਬੇਅਦਬੀ ਹੋ ਰਹੀ, ਕਿਧਰੇ ਤੰਬਾਕੂ, ਕਿਧਰੇ ਸਿਗਰਟਾਂ, ਕਿਧਰੇ ਨਸਵਾਰ, ਕਿਧਰੇ ਬੀੜੀਆਂ, ਕਿਧਰੇ ਕੁਝ ਨਹੀਂ ਪਾਬੰਦੀ ਇਹਨਾਂ ਚੀਜ਼ਾਂ ਦੀ। ਮਹਾਰਾਜ ਕਹਿੰਦੇ ਉਹ ਤੀਰਥ ਰੁੱਸ ਜਾਂਦੇ ਆ, ਤੀਰਥ ਨਾਰਾਜ਼ ਹੋ ਜਾਂਦੇ ਵੀ ਸਾਡੇ ਤੇ ਆ ਕੇ ਬੇਅਦਬੀਆਂ ਕਰ ਰਹੇ ਹੋ। ਕਹਿੰਦੇ ਆਪਣੇ ਆਪ ਨੂੰ ਪਾਵਨ ਕਰਨ ਲਈ ਉਹ ਤੀਰਥ ਵੀ ਗੁਰੂ ਰਾਮਦਾਸ ਦੇ ਦਰ ਤੇ ਹਾਜ਼ਰੀ ਭਰਦੇ ਆ, ਅਸੀਂ ਪਾਵਨ ਹੋ ਜਾਈਏ। ਜੈਕਾਰਾ ਦੇ ਪਿਆਰ। ਹਾਏ ਹਾਏ, ਹੈ ਕੋਈ ਗੁਰੂ ਰਾਮਦਾਸ ਵਰਗਾ ਪਾਵਨ? ਨਿਹਾਲ।
ਸਤਿ ਸ੍ਰੀ ਅਕਾਲ।
ਇਹ ਗੁਰੂ ਗੋਬਿੰਦ ਸਿੰਘ ਜੀ ਕਹਿ ਰਹੇ ਆ, ਅੰਮ੍ਰਿਤਸਰ ਪਰਕਰਮਾ ਮਾਏ, ਪਗ ਪਗ ਮੈਂ ਸੋ ਤੀਰਥ ਆਏ, ਸੂਖਸ਼ਮ ਰੂਪ ਧਾਰ ਤਟ ਰਹੇ, ਨਿਜ ਨਿਜ ਪਾਵਨਤਾ ਕੋ ਚਾਹੇ। ਆਪਣੇ ਆਪ ਨੂੰ, ਕਈ ਤੀਰਥਾਂ ਤੇ ਬੇਅਦਬੀ ਹੁੰਦੀ ਹੈ, ਉਹ ਆਪਣੇ ਆਪ ਨੂੰ ਪਾਵਨ ਕਰਨ ਲਈ ਗੁਰੂ ਰਾਮਦਾਸ ਦੇ ਦਰ ਤੇ ਆਉਂਦੇ ਨੇ। ਮਹਾਰਾਜ ਬੜੇ ਬੜੇ ਝੂਠੇ ਬੰਦੇ ਸਾਨੂੰ ਝੂਠਾ ਕਰ ਗਏ, ਇੱਥੇ ਹਰ ਵੇਲੇ ਅੰਮ੍ਰਿਤ ਵਰਸ ਰਿਹਾ ਗੁਰਬਾਣੀ ਦਾ, ਸਾਨੂੰ ਵੀ ਪਾਵਨ ਕਰ ਦਿਓ। ਗੱਜ ਕੇ ਆਖੋ ਸਤਿਨਾਮ। ਮਹਾਰਾਜ ਕਹਿੰਦੇ ਵੀ ਤੀਰਥ ਨਾਰਾਜ਼ ਹੋਣਗੇ ਤੇ ਆਪ ਹਾਜ਼ਰੀ ਭਰਦੇ। ਸੋ ਗੁਰੂ ਅਰਜਨ ਦੇਵ ਜੀ ਦੇ ਬੇਅੰਤ ਗੁਣਾਂ ਚੋਂ ਆ ਵੀ ਗੁਣ, ਉਹ ਕਿਹੜਾ? ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਬਚਨਾਂ ਦੁਆਰਾ, ਬਾਣੀ ਦੁਆਰਾ, ਅਨੁਭਵ ਦੁਆਰਾ, ਕਰਨੀ ਦੁਆਰਾ ਗੁਰੂ ਰਾਮਦਾਸ ਜੀ ਦੇ ਦਰ ਵਾਸਤੇ ਭਾਵਨਾ ਬਣਾ ਦਿੰਦੇ ਨੇ, ਸੰਗਤ ਕਰਨ ਦੀ ਲੋੜ ਹੈ। ਆਖੋ ਸਤਨਾਮ। ਇੱਥੇ ਆ ਕੇ ਇਹੀ ਵੇਖਣਾ ਸਾਡੇ ਗੁਰਾਂ ਨੇ ਕੀ ਕਿਹਾ, ਕੀ ਦੱਸਿਆ। ਆਓ ਧੰਨ ਗੁਰੂ ਅਰਜਨ ਦੇਵ ਜੀ ਦਾ ਮੈਂ ਸ਼ਬਦ ਬੋਲ ਰਿਹਾ, ਵਡਹੰਸ ਮਹੱਲਾ ਪੰਜਵਾਂ ਘਰ ਪਹਿਲਾ। ਕੀ ਕਹਿੰਦੇ ਨੇ ਗੁਰੂ ਰਾਮਦਾਸ ਜੀ ਦੇ ਘਰ ਲਈ? ਆਤੋ ਜਾ
ਦਰਬਾਰਾ, ਅਤਿ ਉੱਚਾ ਦਰਬਾਰਾ,
ਅੰਤ ਨਹੀਂ ਕਛ ਪਾਰਾ,
ਅੰਤ ਨਹੀਂ ਕਿਛ ਪਾਰਾ।
ਅਤੋ ਜਾ
ਦਰਬਾਰਾ, ਅਤਿ ਉੱਚਾ।